ਪਰ ਸੁਖ ਸੰਪਦ ਕਰੋ ਬਿਲੋਕਨ, ਨਿਜ ਸੁਖ ਸਮ ਨਿਤ ਕਰ ਚਿਤ ਚਾਓ।
ਜਦੋਂ ਕਿਸੇ ਪਰਾਏ ਦੇ ਸੁੱਖ ਨੂੰ ਅੱਖਾਂ ਦੇ ਨਾਲ ਭਾਈ ਵੇਖੀਏ, ਕਹਿੰਦੇ ਐਵੇਂ ਖੁਸ਼ ਹੋਈਏ ਜਿਵੇਂ ਆਪਣੇ ਸੁੱਖ ਨੂੰ ਵੇਖ ਕੇ ਖੁਸ਼ੀ ਹੁੰਦੀ ਹੈ। ਇਹ ਬੜੀ ਵੱਡੀ ਬਖਸ਼ਿਸ਼ ਹੈ ਵੀ ਪਰਾਏ ਸੁੱਖ ਨੂੰ ਵੇਖ ਕੇ ਸੁੱਖ ਮਹਿਸੂਸ ਕਰਨਾ। ਜਿਵੇਂ ਆਪਣਾ ਕੋਈ ਸੁੱਖ ਮਿਲੇ ਤੇ ਚਿੱਤ ਵਿੱਚ ਚਾਅ ਚੜ੍ਹਦਾ ਹੈ ਨਾ, ਪਰਾਏ ਸੁੱਖ ਦਾ ਵੀ ਇੰਨਾ ਹੀ ਚਿੱਤ ਵਿੱਚ ਚਾਅ ਜਿਹੜਾ ਉਹ ਚੜ੍ਹਨਾ ਚਾਹੀਦਾ ਹੈ। ਇਹ ਗੁਰਮੁਖਾਂ ਦਾ ਲੱਛਣ ਮਹਾਂਦੇਵ ਪ੍ਰਿਥੀ ਚੰਦ ਨੂੰ ਸਮਝਾਉਂਦੇ ਹਨ।
ਪਰ ਦੁਖ ਦੇਖ ਦਇਆ ਕੋ ਠਾਨੋ, ਮਾਨੋ ਸਭ ਕੋ ਆਪਨ ਸਮਾਨ।
ਤੇ ਜਿਹੜਾ ਪਰਾਇਆ ਦੁੱਖ ਹੈ, ਕਿਸੇ ਪਰਾਏ ਨੂੰ ਕੋਈ ਜੇ ਦੁੱਖ ਆ ਗਿਆ ਨਾ, ਤੇ ਉਹਦੇ ਦੁੱਖ ਵਿੱਚ ਫਿਰ ਉਹਦੇ ਮਜ਼ਾਕ ਨਹੀਂ ਉਹਦਾ ਉਡਾਉਣਾ, ਉਹਦੀ ਖਿੱਲੀ ਨਹੀਂ ਉਡਾਉਣੀ, ਜਾਂ ਪਰਾਏ ਦੁੱਖ ਨੂੰ ਵੇਖ ਕੇ ਖੁਸ਼ ਨਹੀਂ ਹੋਣਾ। ਕਹਿੰਦੇ ਦਇਆ ਕਉ ਠਾਨੋ ਹੋ, ਜੇ ਕੋਈ ਦੁਖੀਆ ਹੈ ਨਾ, ਉਹਦਾ ਦੁੱਖ ਵੇਖ ਕੇ ਕਹਿੰਦੇ ਉਹਦੇ ਤੇ ਦਇਆ ਕਰਨੀ ਚਾਹੀਦੀ ਹੈ, ਉਹਦੇ ਤੇ ਤਰਸ ਕਰਨਾ ਚਾਹੀਦਾ ਹੈ, ਉਹਦੇ ਤੇ ਰਹਿਮ ਕਰਨਾ ਚਾਹੀਦਾ ਹੈ। ਮਾਨੋ ਸਭ ਕੋ ਆਪਨ ਸਮਾਨ, ਸਾਰਿਆਂ ਨੂੰ ਆਪਣੇ ਬਰਾਬਰ ਹੀ ਮੰਨਣਾ ਚਾਹੀਦਾ। ਪਰ ਕਿੱਥੇ ਲੋਕੀ ਟਲਦੇ ਸਾਧ ਸੰਗਤ ਜੀ, ਨਾ ਉਦੋਂ ਟਲੇ ਆ, ਨਾ ਅੱਜ ਦੁਨੀਆ ਟਲੀ ਹੈ, ਨਾ ਇਹਨੇ ਅਗਾਂਹ ਨੂੰ ਹੀ ਟਲਣਾ ਹੈ। ਜਦੋਂ ਤੋਂ ਮਾਲਕ ਨੇ ਦੁਨੀਆ ਬਣਾ ਦਿੱਤੀ ਹੈ ਨਾ, ਇਹ ਦੁਨੀਆ ਇਸੇ ਤਰ੍ਹਾਂ ਦੀ ਰਹੀ ਹੈ ਵੀ ਪਰਾਏ ਸੁੱਖ ਨੂੰ ਵੇਖ ਕੇ ਦੁਨੀਆ ਸੜਦੀ ਹੈ, ਪਰਾਏ ਦੁੱਖ ਨੂੰ ਵੇਖ ਕੇ ਦੁਨੀਆ ਖੁਸ਼ ਹੁੰਦੀ ਹੈ। ਨੇੜੇ ਤੋਂ ਨੇੜੇ ਦੇ ਰਿਸ਼ਤਿਆਂ ਵਿੱਚ ਵੀ ਝਾਤ ਮਾਰ ਕੇ ਵੇਖ ਲਓ, ਕਿਸੇ ਦਾ ਪੁੱਤ ਹੀ ਬਾਹਰ ਚੱਲ ਜੇ ਨਾ, ਤੇ ਸ਼ਰੀਕੇ ਵਾਲੇ ਸੜ ਭੁੱਜ ਜਾਂਦੇ ਆ ਵੀ ਇਹ ਕਿੱਦਾਂ ਚਲ ਗਿਆ। ਜਿੰਨੇ ਮਰਜ਼ੀ ਨੇੜੇ ਦੇ ਰਿਸ਼ਤੇ ਹੋਣ, ਬਹੁਤ ਕਲਯੁਗ ਦਾ ਜ਼ੋਰ ਹੈ, ਕਲਯੁਗ ਦਾ ਪ੍ਰਭਾਵ ਹੈ। ਪਰ ਇਹ ਗੁਰਮੁਖਾਂ ਦੇ ਲੱਛਣ ਬਾਬਾ ਮਹਾਂਦੇਵ ਦੱਸਦੇ ਪਏ ਵੀ ਪਰਾਏ ਸੁੱਖ ਨੂੰ ਵੇਖ ਕੇ ਖੁਸ਼ੀ ਮਨਾਉਣੀ, ਪਰਾਏ ਦੁੱਖ ਨੂੰ ਵੇਖ ਕੇ ਮਨ ਵਿੱਚ ਦਇਆ ਲੈ ਕੇ ਆਉਣੀ, ਤੇ ਸਾਰਿਆਂ ਨੂੰ ਆਪਣੇ ਸਮਾਨ ਆਪਣੇ ਵਰਗੇ ਹੀ ਜਾਣਨਾ।
ਇਮ ਗੁਰਮੁਖ ਸੰਤਨ ਕੋ ਮਾਰਗ, ਸੇ ਪਰਲੋਕ ਲਹੈ ਸਨਮਾਨ।
ਇਹ ਗੁਰਮੁਖਾਂ ਦਾ ਤੇ ਸੰਤਾਂ ਮਹਾਂਪੁਰਸ਼ਾਂ ਦਾ ਮਾਰਗ ਹੈ, ਰਸਤਾ ਹੈ। ਭਾਵ ਗੁਰਮੁਖ ਤੇ ਸੰਤ ਜਨ ਇਸ ਮਾਰਗ, ਇਸ ਰਸਤੇ ਤੇ ਚੱਲਦੇ ਆ, ਤੇ ਜੀ ਤੇ ਜੇ ਉਹ ਜੀਂਦੇ ਜੀ ਇਸ ਰਸਤੇ ਤੇ ਚੱਲਦੇ ਆ, ਸੇ ਪਰਲੋਕ ਲਹੈ ਸਨਮਾਨ, ਤਾਂ ਫਿਰ ਵਾਹਿਗੁਰੂ ਜੀ ਦੇ ਘਰ ਵਿੱਚੋਂ, ਪਰਲੋਕ ਵਿੱਚੋਂ ਉਹਨਾਂ ਨੂੰ ਬੜਾ ਹੀ ਸਨਮਾਨ ਮਿਲਦਾ ਹੈ। ਉੱਥੇ ਫਿਰ ਉਹਨਾਂ ਦੀ ਬੜੀ ਇੱਜ਼ਤ ਹੁੰਦੀ ਹੈ।
ਬੇਮੁਖ ਸਾਕਤ ਕੇ ਮਨ ਅਵਗੁਨ, ਸੋ ਤਿਆਗੋ ਨ ਕਬਹੂ ਠਾਨ।
ਤੇ ਜਿਹੜੇ ਬੇਮੁਖਾਂ ਤੇ ਸਾਕਤਾਂ ਵਾਲੇ ਔਗਣ ਭਰਾਤਾ ਜੀ ਤੁਸੀਂ ਮਨ ਵਿੱਚ ਚੁੱਕੀ ਬੈਠੇ ਹੋ ਨਾ, ਕਹਿੰਦੇ ਇਹਨਾਂ ਨੂੰ ਛੱਡ ਦਿਓ।
ਬੇਮੁਖਾਂ ਵਾਲੇ ਤੇ ਸਾਕਤਾਂ ਵਾਲੇ ਗੁਣ ਛੱਡ ਦਿਓ, ਬੜੇ ਭੈੜੇ ਹਨ, ਉਹ ਕਦੇ ਵੀ ਧਾਰਨ ਨਹੀਂ ਕਰਨੇ, ਔਗਣ ਮਨ ਦੇ ਵਿੱਚੋਂ ਪਰੇ ਕਰ ਦਿਓ।
ਸੁਨੈ ਅਪਰ ਜਸ ਤਪੇ ਅਧਿਕ ਤਿਸ, ਨਿਸਬਾਸਰ ਚਿੰਤਾ ਗਲਤਾਨ।
ਹੁਣ ਪਹਿਲੋਂ ਗੁਰਮੁਖਾਂ ਤੇ ਸੰਤਾਂ ਦੇ ਗੁਣ ਲੱਛਣ ਦੱਸੇ ਮਹਾਂਦੇਵ ਜੀ ਨੇ। ਸੰਗਤ ਜੀ, ਹੁਣ ਜਿਹੜੇ ਸਾਕਤ ਤੇ ਬੇਮੁਖ ਕਿਸਮ ਦੇ ਲੋਕ ਨੇ, ਉਹਨਾਂ ਦੇ ਔਗਣ ਦੱਸਣ ਲੱਗੇ ਆ ਪ੍ਰਿਥੀ ਚੰਦ ਨੂੰ। ਕਹਿੰਦੇ ਭਰਾਤਾ ਜੀ, ਸੁਨੈ ਅਪਰ ਜਸ ਤਪੈ ਅਧਿਕ ਤਿਸ। ਜਿਹੜੇ ਸਾਕਤ ਨੇ, ਬੇਮੁਖ ਨੇ, ਉਹ ਜਦੋਂ ਕਿਸੇ ਪਰਾਏ ਦਾ ਜਸ ਸੁਣਦੇ ਆ, ਕਿਸੇ ਬੇਗਾਨੇ ਦੀ ਸਿਫਤ ਸੁਣਦੇ ਆ, ਉਹ ਫਿਰ ਹਿਰਦੇ ਵਿੱਚੋਂ ਬੜਾ ਹੀ ਤਪਦੇ ਆ। ਭਾਵ ਉਹ ਕਿਸੇ ਦੀ ਸਿਫਤ ਸੁਣ ਕੇ ਖੁਸ਼ ਨਹੀਂ ਹੁੰਦੇ, ਸੜ ਬਲ ਜਾਂਦੇ ਹਨ। ਨਿਸਬਾਸਰ ਚਿੰਤਾ ਗਲਤਾਨ, ਤੇ ਦਿਨੇ ਰਾਤ ਫਿਰ ਉਹਨਾਂ ਨੂੰ ਚਿੰਤਾ ਹੀ ਬਣ ਜਾਂਦੀ ਹੈ, ਚਿੰਤਾ ਵਿੱਚ ਗਲਤਾਨ ਹੋ ਜਾਂਦੇ ਵੀ ਹੈਂ ਇਹਦੀ ਇੰਨੀ ਸਿਫਤ ਕਿੱਦਾਂ ਹੋਈ ਜਾਂਦੀ ਹੈ, ਲੋਕੀ ਇਹਨੂੰ ਇੰਨਾ ਚੰਗਾ ਕਿਉਂ ਕਹੀ ਜਾਂਦੇ ਆ। ਉਹ ਆਪਣੇ ਚਿੱਤ ਦਾ ਸਕੂਨ ਹੀ ਗਵਾ ਕੇ ਬਹਿ ਜਾਂਦੇ, ਉਹ ਦਿਨੇ ਰਾਤ ਇਸੇ ਚਿੰਤਾ ਵਿੱਚ ਝੁਰਦੇ ਰਹਿੰਦੇ ਹਨ।
ਅਰਪਨ ਕੈ ਸੰਪਤ ਸੁਖ ਦੇਖੈ, ਨਾਹਕ ਦੁਖ ਤਿਨ ਕੇ ਉਪਜਾਏ।
ਅਪਰਨ ਕੈ ਸੰਪਦ ਸੁਖ ਦੇਖੈ, ਅਪਰ ਨਾਮ ਹੋਰਾਂ ਦਾ, ਸਾਕਤ ਤੇ ਬੇਮੁਖ ਲੋਕ ਜਦੋਂ ਕਿਸੇ ਹੋਰ ਦੀ ਸੰਪਦਾ ਦੇਖਦੇ ਆ ਜਾਂ ਕਿਸੇ ਹੋਰ ਦਾ ਸੁੱਖ ਦੇਖਦੇ ਆ, ਨਾਹਕ ਦੁੱਖ ਤਿਨ ਕੈ ਉਪਜਾਏ, ਤੇ ਉਹ ਅੰਦਰੇ ਅੰਦਰ ਸੋਚਦੇ ਆ ਵੀ ਇਹ ਬੜੇ ਸੌਖੇ ਆ, ਇਹਨਾਂ ਨੂੰ ਕਦੇ ਦੁੱਖ ਨਹੀਂ ਆਇਆ ਕੋਈ, ਇਹਨਾਂ ਦੇ ਘਰ ਦੁੱਖ ਕਿਉਂ ਨਹੀਂ ਆਉਂਦੇ।
ਜੇ ਉਜਰੈ ਬਿਗਰੈ ਕਿਸ ਕਾਰਜ, ਨਿਜ ਹਿਤ ਤੇ ਚੌਗਨ ਹਰਖਾਏ।
ਤੇ ਕਹਿੰਦੇ ਜੇ ਕਿਤੇ ਕੀਤੇ ਕਰਮਾਂ ਦੇ ਮੁਤਾਬਕ ਫਿਰ ਕਿਸੇ ਨੂੰ ਕੋਈ ਦੁੱਖ ਆਣ ਪਵੇ ਜਾਂ ਕਿਸੇ ਦਾ ਕੋਈ ਬਣਦਾ ਹੋਇਆ ਕਾਰਜ ਵਿਗੜ ਜਾਵੇ, ਨਿਜ ਹਿੱਤ ਤੇ ਚੌਗਨ ਹਰਖਾਏ। ਕਹਿੰਦੇ ਇਹਨਾਂ ਤੇ ਆਪਣੇ ਫਾਇਦੇ ਵਿੱਚ ਨਹੀਂ ਉਹ ਸਾਕਤ ਖੁਸ਼ ਹੁੰਦੇ ਜਿੰਨਾ ਕਿਸੇ ਦਾ ਨੁਕਸਾਨ ਵੇਖ ਕੇ ਖੁਸ਼ ਹੋ ਜਾਂਦੇ ਆ। ਐਸੇ ਲੋਕ ਹੈਗੇ ਨੇ, ਦੁਨੀਆ ਐਸੇ ਲੋਕਾਂ ਦੇ ਨਾਲ ਭਰੀ ਹੈ, ਅੱਜ ਵੀ ਤੇ ਪਹਿਲੋਂ ਵੀ। ਜਿਵੇਂ ਪੁਰਾਣਾਂ ਵਿੱਚ ਇੱਕ ਸਾਖੀ ਆਉਂਦੀ ਹੈ ਵੀ ਇੱਕ ਵਾਰ ਭਗਵਾਨ ਸ਼ਿਵ ਤੇ ਪਾਰਬਤੀ ਧਰਤੀ ਦੀ ਸੈਲ ਕਰਨ ਵਾਸਤੇ ਸੰਗਤ ਜੀ ਆਏ। ਇੱਕ ਨਗਰ ਪਿੰਡ ਦੇ ਵਿੱਚੋਂ ਲੰਘਦੇ ਪਏ ਸੀ ਤੇ ਉੱਥੇ ਜ਼ਿਮੀਂਦਾਰ ਹੈ, ਖੇਤਾਂ ਦੇ ਵਿੱਚ ਬਹੁਤ ਮੱਕੀ ਬੀਜੀ ਹੋਈ ਹੈ, ਬੜੀਆਂ ਛੱਲੀਆਂ ਜਿਹੜੀਆਂ ਟਾਂਡਿਆਂ ਨੂੰ ਲੱਗੀਆਂ ਨੇ। ਪਾਰਬਤੀ ਨੇ ਛੱਲੀਆਂ ਚੱਬਣ ਦੀ ਇੱਛਾ ਆਪਣੇ ਸੁਆਮੀ ਸ਼ਿਵ ਅੱਗੇ ਜ਼ਾਹਰ ਕੀਤੀ ਹੈ, ਸੁਆਮੀ ਜੀ ਮੇਰਾ ਤੇ ਛੱਲੀਆਂ ਚੱਬਣ ਨੂੰ ਚਿੱਤ ਕਰਦਾ ਹੈ। ਭੋਲੇਨਾਥ ਕਹਿੰਦੇ ਕੋਈ ਗੱਲ ਨਹੀਂ ਪਾਰਬਤੀ, ਛੱਲੀਆਂ ਚੱਬ ਲੈਨੇ। ਉੱਥੇ ਵੇਖਿਆ ਜ਼ਿਮੀਂਦਾਰ ਬੈਠਾ ਹੈ, ਉਹਨੂੰ ਦੱਸਿਆ ਵੀ ਮੈਂ ਸ਼ਿਵ ਹਾਂ, ਇਹ ਪਾਰਬਤੀ ਹੈ, ਤੇ ਭਗਤਾ ਸਾਨੂੰ ਛੱਲੀਆਂ ਹੀ ਚਬਾ ਦੇ। ਜ਼ਿਮੀਂਦਾਰ ਹੋਣੀਂ ਬੜੇ ਖੁਸ਼ ਹੋਏ ਵੀ ਭਗਵਾਨ ਸ਼ਿਵ ਪਾਰਬਤੀ ਆਪ ਆਏ, ਤੇ ਉਹਨੇ ਦੋ ਛੱਲੀਆਂ ਤੋੜੀਆਂ ਆਪਣੇ ਖੇਤ ਵਿੱਚੋਂ ਤੇ ਚਾਰ ਤੋੜੀਆਂ ਗਵਾਂਢੀ ਜ਼ਮੀਂਦਾਰ ਦੇ ਖੇਤ ਵਿੱਚੋਂ ਭੁੰਨ ਕੇ ਛੱਲੀਆਂ ਖਵਾ ਦਿੱਤੀਆਂ। ਤੇ ਸ਼ਿਵ ਬੜੇ ਖੁਸ਼ ਹੋਏ ਤੇ ਵਰ ਦੇ ਦਿੱਤਾ ਵੀ ਤੂੰ ਜੋ ਮੰਗੇਗਾ ਨਾ ਉਹ ਤੈਨੂੰ ਮਿਲੇਗਾ। ਪਰ ਕਹਿੰਦੇ ਯਾਦ ਰੱਖੀਂ, ਦੋ ਛੱਲੀਆਂ ਤੂੰ ਆਪਣੀਆਂ ਤੋੜੀਆਂ, ਚਾਰ ਤੋੜੀਆਂ ਗਵਾਂਢੀ ਦੀਆਂ, ਜੋ ਮੰਗੇਗਾ ਤੈਨੂੰ ਮਿਲੇਗਾ, ਪਰ ਗਵਾਂਢੀ ਨੂੰ ਦੂਣਾ ਮਿਲੇਗਾ ਕਿਉਂਕਿ ਉਹਦੀਆਂ ਛੱਲੀਆਂ ਤੂੰ ਵੱਧ ਤੋੜੀਆਂ। ਪਹਿਲੋਂ ਤੇ ਬੜਾ ਖੁਸ਼ ਹੋਇਆ ਵੀ ਲਓ ਮੌਜਾਂ ਬਣ ਗਈਆਂ, ਜੋ ਮੰਗਾਂਗੇ ਮਿਲੇਗਾ। ਪਰ ਜਦੋਂ ਇਹ ਗੱਲ ਕਹਿਤੀ ਨਾ ਗਵਾਂਢੀ ਨੂੰ ਦੂਣਾ ਮਿਲੇਗਾ, ਫਿਰ ਕਹਿੰਦਾ ਆਹ ਕੰਮ ਨਹੀਂ ਚੰਗਾ ਹੋਇਆ। ਸ਼ਿਵ ਹੋਣੀ ਤੇ ਚਲੇ ਗਏ ਤੇ ਕਹਿੰਦਾ ਚਲੋ ਫਿਰ ਹੁਣ ਪਰਖ ਕੇ ਵੇਹਨੇ ਆ। ਜੇ ਸਾਧ ਸੰਗਤ ਜੀ ਉਹ ਗੱਲ ਵੀ ਭਲਾ ਨਹੀਂ ਕਰਨਾ, ਬੁਰਾ ਹੀ ਕਰਨਾ, ਆਪਣਾ ਜਿਹੜਾ ਹੈ ਨਾ ਸੁੱਖ ਉਹ ਭਾਵੇਂ ਗਵਾਉਣਾ ਪਵੇ, ਅਗਲੇ ਦਾ ਬੁਰਾ ਕਰਨਾ ਹੈ। ਤੇ ਜਾ ਕਰਕੇ ਕੀ ਮੰਗਿਆ, ਕਹਿੰਦਾ ਵੀ ਮੇਰੇ ਘਰ ਅੱਗੇ ਇੱਕ ਖੂਹ ਬਣ ਜੇ। ਘਰ ਅੱਗੇ ਖੂਹ ਬਣ ਗਿਆ, ਗਵਾਂਢੀ ਵਿਚਾਰੇ ਦੇ ਦੋ ਖੂਹ ਬਣ ਗਏ। ਫਿਰ ਕਹਿੰਦਾ ਵੀ ਮੇਰੀ ਇੱਕ ਅੱਖ ਕਾਣੀ ਹੋ ਜੇ, ਗਵਾਂਢੀ ਵਿਚਾਰਾ ਅੰਨ੍ਹਾ ਹੋ ਗਿਆ। ਕਹਿੰਦਾ ਮੇਰੇ ਪਰਿਵਾਰ ਦੇ ਦੋ ਮੈਂਬਰ ਕਾਣੇ ਹੋ ਜਾਵਣ, ਉਧਰ ਚਾਰ ਜਾਣੇ ਸੀ, ਉਹ ਚਾਰੇ ਹੀ ਅੰਨੇ ਕਰ ਦਿੱਤੇ। ਤੇ ਕਹਿੰਦਾ ਮੇਰੇ ਪਰਿਵਾਰ ਦਾ ਇੱਕ ਮੈਂਬਰ ਖੂਹ 'ਚ ਪੈ ਜੇ, ਉਹਦੇ ਦੋ ਪੈ ਗਏ। ਇਸ ਤਰ੍ਹਾਂ ਗਵਾਂਢੀ ਦਾ ਵਿਚਾਰੇ ਦਾ ਸਾਰਾ ਮਲੀਆ ਮੇਟੀ ਕਰ ਦਿੱਤਾ। ਤੇ ਜੇ ਹੁੰਦਾ ਚੰਗੀ ਮੱਤ ਵਾਲਾ, ਆਪ ਵੀ ਸੁੱਖ ਲੈਂਦਾ, ਗਵਾਂਢੀ ਨੂੰ ਸੁੱਖ ਦੇ ਦਿੰਦਾ। ਸੋ ਦੁਨੀਆ ਭਾਈ ਸ਼ੁਰੂ ਤੋਂ ਇਸੇ ਰਾਏ ਤੁਰੀ ਆਉਂਦੀ ਹੈ ਵੀ ਨਾ ਆਪ ਸੁਖੀ ਵਸਣਾ, ਨਾ ਕਿਸੇ ਨੂੰ ਵਸਣ ਹੀ ਦੇਣਾ ਹੈ। ਅੱਜ ਹਿਸਾਬ ਇਸ ਤਰ੍ਹਾਂ ਦਾ ਹੈ ਵੀ ਬੰਦਾ ਓਨਾ ਆਪਣੇ ਦੁੱਖਾਂ ਤੋਂ ਨਹੀਂ ਦੁਖੀ ਜਿੰਨਾ ਕਿਸੇ ਦੇ ਸੁੱਖਾਂ ਤੋਂ ਦੁਖੀ ਹੈ। ਵੀ ਇਹ ਸੌਖੀ ਰੋਟੀ ਕਿੱਦਾਂ ਖਾਈ ਜਾਂਦਾ ਹੈ, ਇਹਦੇ ਘਰ ਬਿਪਤਾ ਕਿਉਂ ਨਹੀਂ ਆਉਂਦੀ, ਇਹਦੇ ਨਿਆਣੇ ਕਿੱਦਾਂ ਪੜ੍ਹੀ ਜਾਂਦੇ ਆ, ਆਹ ਸਾਡੇ ਵਾਲੇ ਤੇ ਨਲਾਇਕ ਜੇ ਨੰਬਰ ਨਹੀਂ ਲੈ ਕੇ ਆਉਂਦੇ, ਇਹਦੇ ਵਾਲੇ ਪਤਾ ਨਹੀਂ ਕਿੱਦਾਂ ਕੋਰਸ ਕਰਕੇ ਜਹਾਜ਼ੇ ਚੜ੍ਹ ਕੇ ਬਾਹਰ ਜਾਈ ਜਾਂਦੇ। ਬਸ ਇਹੋ ਹੀ ਅੱਜ ਅੰਦਰ ਪੀੜਾ ਬਣੀ ਹੋਈ। ਤੋ ਬਾਬਾ ਮਹਾਂਦੇਵ ਜੀ ਪ੍ਰਿਥੀ ਚੰਦ ਨੂੰ ਸਾਕਤਾਂ ਤੇ ਬੇਮੁਖਾਂ ਦੇ ਲੱਛਣ ਅਵਗੁਣ ਦੱਸਦੇ ਪਏ ਆ ਵੀ ਜੇ ਕਿਸੇ ਪਰਾਏ ਦਾ ਪਰਾਏ ਦੇ ਘਰ ਕਿਤੇ ਕੀਤੇ ਕਰਮਾਂ ਮੁਤਾਬਕ ਕੋਈ ਦੁੱਖ ਆਣ ਪਵੇ, ਕਿਸੇ ਦਾ ਕੋਈ ਕੰਮ ਵਿਗੜ ਜਾਵੇ, ਤੇ ਆਪਣੇ ਭਲੇ ਦੇ ਨਾਲੋਂ ਚਾਰ ਗੁਣਾ ਵੱਧ ਫਿਰ ਉਹਨਾਂ ਸਾਕਤਾਂ ਬੇਮੁਖਾਂ ਨੂੰ ਖੁਸ਼ੀ ਹੁੰਦੀ ਹੈ।
ਸੱਤਰ ਮਿੱਤਰ ਸਮ ਕੋ ਹੋਏ ਆਛੋ, ਪਿਕਤ ਸੁਨਤ ਹੀ ਜਰ ਚੜ ਜਾਏ।
ਤੇ ਉਹਨਾਂ ਸਾਕਤਾਂ ਦਾ ਇੱਕ ਭੈੜਾ ਖੋਟਾ ਲੱਛਣ ਇਹ ਵੀ ਹੁੰਦਾ ਹੈ ਵੀ ਜੇ ਕੋਈ ਸੱਜਣ ਇਹੋ ਜਿਹਾ ਹੋਵੇ ਵੀ ਉਹ ਕਿਸੇ ਨਾਲ ਨਾ ਵੈਰ ਕਰੇ ਤੇ ਨਾ ਕਿਸੇ ਨਾਲ ਉਹ ਮਿੱਤਰਤਾ ਹੀ ਕਰੇ। ਸੱਤਰ ਮਿੱਤਰ ਸਮ ਕੋ ਹੋਏ ਆਛੋ, ਜਿਸ ਨੂੰ ਵੈਰੀ ਤੇ ਮਿੱਤਰ ਦੋਵੇਂ ਇੱਕ ਸਮਾਨ ਹੀ ਹੋਵਣ, ਐਸੇ ਸਰੀਰ ਨੂੰ, ਐਸੇ ਗੁਰਮੁਖ ਨੂੰ ਦੇਖ ਕੇ, ਉਹਨਾਂ ਸਾਕਤਾਂ ਬੇਮੁਖਾਂ ਨੂੰ ਦੇਖ ਸੁਣ ਕੇ ਮਨ ਨੂੰ ਤਾਪ ਹੀ ਚੜ ਜਾਂਦਾ ਹੈ।
ਜਤਨੋ ਕਰੇ ਅਰ ਬਾਕਨ ਬੋਲੇ, ਜਿਸ ਤੇ ਕਿਸ ਕੋ ਬਿਗਰ ਸੁਝਾਏ।
ਸਾਕਤ ਬੇਮੁਖ ਬੰਦੇ ਐਸੇ ਯਤਨਾਂ ਦੇ ਵਿੱਚ ਲੱਗੇ ਰਹਿੰਦੇ ਆ, ਆਪਣੇ ਮੂੰਹੋਂ ਇਹੋ ਜਿਹੀਆਂ ਗੱਲਾਂ ਬੋਲਣਗੇ ਜਿਸ ਨਾਲ ਕਿਸੇ ਦਾ ਕੋਈ ਜਿਹੜਾ ਕਾਰਜ ਉਹ ਵਿਗੜ ਜਾਵੇ। ਭਲਾ ਥੋੜ੍ਹੀ ਕਰਨਾ ਉਹਨਾਂ ਨੇ। ਸੱਪ ਦੀ ਨਸਲ ਵਿੱਚੋਂ ਹੁੰਦੇ ਆ, ਬਿੱਛੂ ਦੀ ਨਸਲ ਵਿੱਚੋਂ ਹੁੰਦੇ ਆ। ਸੱਪੈ ਦੁੱਧ ਪਿਆਈਏ ਅੰਦਰ ਵਿਸ ਨਿਕੋਰ। ਸੱਪ ਨੂੰ ਜਿੰਨਾ ਮਰਜ਼ੀ ਕੋਈ ਦੁੱਧ ਪਿਆਵੇ, ਉਹਨੇ ਡੰਗ ਮਾਰਨਾ ਹੀ ਮਾਰਨਾ ਹੈ। ਇਸੇ ਤਰ੍ਹਾਂ ਸਾਕਤ ਬੇਮੁਖ ਦਾ ਜਿੰਨਾ ਤੁਸੀਂ ਮਰਜ਼ੀ ਭਲਾ ਕਰੋ, ਉਹਨਾਂ ਨੇ ਡੰਗ ਮਾਰਨਾ ਹੀ ਮਾਰਨਾ। ਉਹ ਇਸੇ ਯਤਨ ਵਿੱਚ ਲੱਗੇ ਰਹਿਣਗੇ, ਇਹੋ ਜਿਹੀਆਂ ਗੱਲਾਂ ਕਰਨਗੇ ਵੀ ਜਿਸ ਤਰ੍ਹਾਂ ਕਿਸ ਤਰ੍ਹਾਂ ਕਿਸੇ ਦਾ ਕੋਈ ਬਣਦਾ ਕੰਮ ਵਿਗੜ ਜਾਵੇ, ਕਿਸੇ ਦਾ ਨੁਕਸਾਨ ਹੋ ਜਾਵੇ।